ਸਤਿ ਸ਼੍ਰੀ ਅਕਾਲ ਵਿਊਅਰਸ, ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਹੁਣ ਵੱਜ ਚੁੱਕੇ ਨੇ ਜੀ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਆਪਾਂ ਛੋਟਾ ਜਿਹਾ ਕੰਮ ਕਰਕੇ ਆਉਣਾ ਸੀ, ਬੂਟਿਆਂ ਵਾਸਤੇ ਖਾਦਾਂ ਖਤਮ ਹੋਈਆਂ ਹੋਈਆਂ ਸੀ, ਉਹ ਲੈਣ ਚੱਲੇ ਆਂ। ਤੇ ਨਾਲ ਮੈਂ ਤੁਹਾਨੂੰ ਦਿਖਾਉਣੀ ਆ ਫਿਰ ਵੀ ਕਿੱਥੋਂ ਲਿਆਂਦੀਆਂ ਤੇ ਨਾਲ ਹੀ ਤੁਹਾਨੂੰ ਸਾਡਾ ਪਟਿਆਲਾ ਵੀ ਦਿਖਾਉਣੀ ਆ ਆਪਾਂ, ਬਾਜ਼ਾਰ ਵੀ ਥੋੜਾ ਥੋੜਾ ਥੋੜਾ। ਲਓ ਜੀ, ਆਪਾਂ ਬੱਸ ਅੱਡੇ ਦੇ ਕੋਲੋਂ ਦੀ ਕ੍ਰਾਸ ਕਰ ਰਹੇ ਹਾਂ, ਨਵੇਂ ਬੱਸ ਅੱਡੇ ਦੇ ਕੋਲੋਂ ਦੀ, ਤੇ ਪੁਰਾਣੇ ਬੱਸ ਅੱਡੇ ਕੋਲੇ ਜਾਣਾ ਆਪਾਂ, ਉੱਥੇ ਉਹ ਸ਼ਾਪਸ ਨੇ, ਠੀਕ ਹੈ। ਤੇ ਮੈਨੂੰ ਲੱਗਦਾ ਲਾਈਟ ਥੋੜੀ ਜਿਹੀ ਅੱਜ ਗਈ ਹੋਈ ਲੱਗ ਰਹੀ ਹੈ ਇੱਥੇ, ਤਾਂ ਮੈਨੂੰ ਖੰਭਿਆਂ ਦੀ ਲਾਈਟਾਂ ਨਹੀਂ ਜਗ ਰਹੀਆਂ। ਮੈਂ ਤਾਂ ਤੁਹਾਨੂੰ ਸੋਹਣਾ ਸੋਹਣਾ ਪਟਿਆਲਾ ਦਿਖਾਉਣਾ ਸੀਗਾ, ਤਾਂ ਹਨੇਰਾ ਹਨੇਰਾ ਹੋਇਆ ਪਿਆ। ਚਲੋ ਕੋਈ ਗੱਲ ਨਹੀਂ, ਤੁਸੀਂ ਆਹ ਲਓ ਜੀ, ਨਾਲ ਦੀ ਨਾਲ ਹੀ ਸੁਣ ਲਈ ਬਾਬੇ ਨੇ, ਜਗ ਗਈਆਂ ਆਪਣੀਆਂ ਲਾਈਟਾਂ। ਦੇਖੋ ਕਿੰਨਾ ਸੋਹਣਾ ਹੈ ਪਟਿਆਲਾ, ਠੀਕ ਹੈ, ਸ਼ਾਹੀ ਸ਼ਹਿਰ ਸਾਡਾ। ਇੱਧਰ ਆ ਗਿਆ ਪੀਵੀਆਰ ਥੀਏਟਰ, ਠੀਕ ਹੈ। ਤੇ ਜਿਹੜੀਆਂ ਭੈਣਾਂ ਨੇ ਭੈਣ ਦੇ ਉਹਦੇ ਚੋਂ ਵਲੌਗ ਚੋਂ ਹਨਾ ਜੁੱਤੀਆਂ ਚੱਪਲਾਂ ਦੇਖੀਆਂ ਸੀ ਤੇ ਪੁੱਛਿਆ ਸੀ ਵੀ ਕਿੱਥੋਂ ਮਿਲੀਆਂ ਇਹ, ਉਹ ਮੈਂ ਤੁਹਾਨੂੰ ਹੁਣ ਦਿਖਾ ਦਿੰਦੀ ਹਾਂ। ਇਸ ਰੋਡ ਤੇ ਤੁਸੀਂ ਆਪਾਂ ਚੱਲੇ ਪੀਵੀਆਰ ਥੀਏਟਰ ਤੋਂ ਥੋੜਾ ਜਿਹਾ ਅੱਗੇ, ਤਾਂ ਬਸ ਜਿੰਨਾ ਕੁ ਟਾਈਮ ਮੈਂ ਹੁਣ ਕੱਟੀ ਨਹੀਂ ਵੀਡੀਓ, ਲਗਾਤਾਰ ਹੀ ਦਿਖਾ ਰਹੀ ਹਾਂ ਤੁਹਾਨੂੰ, ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿੰਨੀ ਕੁ ਦੂਰ ਸੀਗਾ, ਠੀਕ ਹੈ। ਆ ਇੱਕ ਆਪਣਾ ਪੈਲਸ ਆ ਗਿਆ ਗ੍ਰੈਂਡ ਸਕੁਆਇਰ, ਤੇ ਉਹਦੇ ਨਾਲ ਹੀ ਆ ਜਿਹੜੀਆਂ ਸ਼ਾਪਸ ਆ ਗਈਆਂ ਗ੍ਰੈਂਡ ਸਕੁਆਇਰ ਦੇ ਨਾਲ ਹੀ, ਠੀਕ ਹੈ। ਤਾਂ ਇਹਨਾਂ ਸ਼ਾਪਸ ਦੇ ਵਿੱਚ ਇਹ ਆ ਜਿੱਥੇ ਲਿਖਿਆ ਹੋਇਆ ਲਿਬਰਟੀ, ਇੱਥੋਂ ਲਈ ਸੀ ਉਹ, ਇੱਥੋਂ ਤੁਸੀਂ ਲੈ ਸਕਦੇ ਹੋ। ਇੱਥੇ ਦੋ ਆਹ ਵਾਲੀ ਦੁਕਾਨ ਤੋਂ ਸੀ, ਬਾਅਦ ਵਾਲੀ ਤੋਂ ਸੈਕਿੰਡ ਨੰਬਰ ਤੇ ਸੀ ਜਿਹੜੀ ਉੱਧਰੋਂ, ਠੀਕ ਹੈ। ਸੋ ਕੱਲ ਮੈਨੂੰ ਭੈਣ ਦਾ ਫੋਨ ਆਇਆ ਸੀਗਾ ਵੀ ਮੈਨੂੰ ਚੰਗੀ ਤਰ੍ਹਾਂ ਦੱਸੀ ਲੋਕੇਸ਼ਨ ਕੀ ਸੀਗੀ, ਵੀ ਬਹੁਤ ਪਸੰਦ ਆਈ ਹੈ ਤੁਹਾਨੂੰ। Thank you, ਤੁਸੀਂ ਸਾਡੇ ਪਟਿਆਲੇ ਦੀ ਚੀਜ਼ ਪਸੰਦ ਕੀਤੀ, thank you so ਮੱਚ, ਸਾਡਾ ਮਾਣ ਵਧਾਇਆ ਤੁਸੀਂ, ਠੀਕ ਹੈ। ਤੇ ਆਹ ਸਾਡਾ ਸੋਹਣਾ ਸੋਹਣਾ ਪਟਿਆਲਾ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਪੁਰਾਣੇ ਬੱਸ ਅੱਡੇ, ਠੀਕ ਹੈ। ਰਾਤ ਨੂੰ ਵੈਸੇ ਨਾਲੇ ਸ਼ਹਿਰ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਜਗੇ ਜਗੇ। ਇੱਥੇ ਜਿੱਥੇ ਮੈਂ ਤੁਹਾਨੂੰ ਆ ਦਿਖਾਈ ਹੈ ਸ਼ਾਪ ਜੁੱਤੀਆਂ ਦੀ ਲਿਬਰਟੀ, ਉੱਥੇ ਉਹਦੇ ਆਪੋਜ਼ਿਟ ਵੀ ਇੱਕ ਸ਼ਾਪ ਹੈਗੀ ਹੈ, ਜਿਹੜੇ ਉਹਨਾਂ ਨੇ ਦੋ ਦਿਖਾਈਆਂ ਸੀ ਨਾ ਜੁੱਤੀਆਂ, ਜਿਹੜੀ ਲੈਦਰ ਦੀ ਦਿਖਾਈ ਸੀ ਉਹ ਦੂਜੀ ਸਾਈਡ ਦੂਜੀ ਸਾਈਡ ਵਾਲੀ ਸ਼ਾਪ ਤੋਂ ਲਈ ਸੀ। ਉਹਦਾ ਨਾਂ ਹੈਗਾ ਸਟਾਈਲ your feet, ਉੱਥੋਂ ਲਈ ਸੀ, ਠੀਕ ਹੈ। ਐਨੀ ਟਾਈਮ ਤੁਸੀਂ ਸਾਡੇ ਪਟਿਆਲੇ ਆਓ ਤਾਂ ਫਿਰ ਅਸੀਂ ਤੁਹਾਨੂੰ ਜੀ ਆਇਆਂ ਕਵਾਂਗੇ ਜੀ, ਠੀਕ ਹੈ। ਲਓ ਕਹਿ ਤਾ, ਲਿਖ ਕੇ ਕਹਿ ਤਾ ਤੁਹਾਨੂੰ ਜੀ ਆਇਆਂ ਜੀ, ਨਗਰ ਨਿਗਮ ਪਟਿਆਲਾ, ਠੀਕ ਹੈ ਜੀ। ਤੇ ਜ਼ਰੂਰ ਸ਼ਹਿਰ ਦੇਖਣ ਵਾਲਾ, ਦੇਖ ਕੇ ਜਾਇਓ, ਠੀਕ ਹੈ ਜੀ। ਲਓ ਜੀ, ਇੱਥੇ ਆਪਣਾ ਆ ਗਿਆ ਪ੍ਰਾਚੀਨ ਮੰਦਰ ਤੇ ਦੇਖੋ ਸ਼ਿਵ ਜੀ ਦੀ ਮੂਰਤੀ ਇੱਥੇ। ਇਹ ਪਹਿਲਾਂ ਨਹੀਂ ਹੁੰਦਾ ਸੀ, ਇਹ ਹੁਣ ਲੇਟੈਸਟ ਡਿਵੈਲਪਮੈਂਟ ਹੈ, ਥੋੜੇ ਟਾਈਮ ਤੋਂ ਹੀ ਹੈ, ਮਤਲਬ ਪਹਿਲਾਂ ਇੱਥੇ ਇਹ ਸਟੈਚੂ ਨਹੀਂ ਸੀ। ਇਹ ਵੀ ਵਧੀਆ ਹੈ। ਇਧਰਲੇ ਪਾਸੇ ਆ ਗਿਆ ਆਪਣਾ ਕਿਹੜਾ ਉਹ ਇਕਬਾਲ ਇਨ ਵਾਲਾ ਮੋੜ, ਉਹਦੇ ਸਾਹਮਣੇ ਹੈ ਇਹ, ਠੀਕ ਹੈ।
ਬਸ ਠੀਕ ਹੈ, ਓਕੇ। ਹਾਂ ਹਾਂ ਠੀਕ ਹੈ। ਲਓ ਜੀ, ਆਪਾਂ ਪਹੁੰਚ ਗਏ ਹੁਣ ਪੁਰਾਣੇ ਬੱਸ ਅੱਡੇ ਵਾਲੇ ਮੋੜ ਤੇ, ਤੇ ਇੱਥੋਂ ਆਪਾਂ ਜਿਹੜਾ ਇਹਦੇ ਬੈਕ ਸਾਈਡ ਨੂੰ ਜਾਣਾ ਹੈ। ਠੀਕ ਹੈ, ਕਿਤੇ ਦੇਖੋ ਜੀ ਕਿੰਨੀਆਂ ਰੌਣਕਾਂ ਹੁੰਦੀਆਂ ਸੀ ਇੱਥੇ ਤੇ ਕਿੱਥੇ ਹੁਣ ਹਨੇਰਾ ਪਿਆ ਹੈ। ਸਮੇਂ ਸਮੇਂ ਦੀਆਂ ਗੱਲਾਂ ਹੈ। ਹੈਂ। ਹੁਣ ਉੱਥੇ ਰੌਣਕਾਂ ਲੱਗੀਆਂ ਹੋਈਆਂ ਤੇ ਇੱਥੇ ਆ ਸਾਡਾ ਪੁਰਾਣਾ ਬੱਸ ਅੱਡਾ ਹੈ, ਖਾਲੀ ਖੜਕਦਾ ਵਿਚਾਰਾ। ਲੋਕਲ ਬੱਸਾਂ ਮਾੜੀਆਂ ਮੋਟੀਆਂ ਇੱਥੇ ਆਉਂਦੀਆਂ ਨੇ। ਠੀਕ ਹੈ, ਤੇ ਸਾਰਾ ਇੱਥੇ ਸੁੰਨ ਸਰਾਂ ਜਿਹੀ ਹੋਈ ਪਈ ਹੈ। ਇੱਥੋਂ ਲੰਘਣ ਨੂੰ ਥਾਂ ਨਹੀਂ ਹੁੰਦੀ ਸੀ ਆਹ ਥਾਂ, ਆਹ ਥਾਵਾਂ ਦੇ ਉੱਤੇ। ਗੱਡੀ ਤੇ ਆਉਣਾ ਐਂ ਲੱਗਦਾ ਹੁੰਦਾ ਸੀਗਾ ਵੀ ਬਹੁਤ ਵੱਡਾ ਪੰਗਾ ਲੈ ਲਿਆ ਜਦੋਂ ਇੱਥੇ ਆਈਦਾ ਸੀਗਾ। ਤੇ ਹੁਣ ਤੁਸੀਂ ਦੇਖ ਲਓ ਵੀ ਆਰਾਮ ਨਾਲ ਆਪਾਂ ਇੱਥੋਂ ਨਿਕਲ ਜਾਣਾ। ਠੀਕ ਹੈ, ਹੌਲੀ ਹੌਲੀ ਇਹ ਇਹ ਵੀ ਹੌਲੀ ਹੌਲੀ ਆਹ ਦੁਕਾਨਾਂ ਵੀ ਘੱਟ ਜਾਣਗੀਆਂ, ਕਿਉਂਕਿ ਜਿੱਥੇ ਮਤਲਬ ਆਉਣਾ ਜਾਣਾ ਪਬਲਿਕ ਨੇ, ਉੱਥੇ ਇਹਨਾਂ ਚੀਜ਼ਾਂ ਨੇ ਵਿਕਣਾ ਤੇ ਉੱਥੇ ਇਹਨਾਂ ਲੋਕਾਂ ਨੇ ਪਹੁੰਚਣਾ। ਦੇਖੋ ਕੁੱਤੇ, ਕਬੂਤਰ, ਸਾਰਾ ਕੁਛ ਇੱਥੇ, ਬਿੱਲੀਆਂ, ਇੱਥੇ ਸਾਰੀਆਂ ਇਸ ਤਰ੍ਹਾਂ ਦੀਆਂ ਦੁਕਾਨਾਂ ਸੀਗੀਆਂ, ਹੁਣ ਵੀ ਹੈਗੀਆਂ। ਹੌਲੀ ਹੌਲੀ ਮੈਨੂੰ ਲੱਗਦਾ ਵੀ ਇਹਨਾਂ ਨੇ ਉੱਥੇ ਸ਼ਿਫਟ ਕਰ ਜਾਣਾ। ਆਹ ਦੇਖੋ ਮੁਰਗੇ ਬੈਠੇ ਤਰ੍ਹਾਂ ਤਰ੍ਹਾਂ ਦੇ, ਤਿੱਤਰ। ਤੇ ਇੱਥੇ ਆਪਣਾ ਇਹਦੇ ਬੈਕ ਸਾਈਡ ਤੇ ਜਿਹੜੀ ਇੱਧਰ ਨੂੰ ਰੋਡ ਮੁੜੂਗੀ ਸਾਈਡ ਤੋਂ, ਉੱਥੇ ਆਪਾਂ ਜਾਣਾ ਹੈ ਜਿੱਥੇ ਬੀਜ ਵਗੈਰਾ ਮਿਲਦੇ ਆ, ਇੱਥੇ ਪਨੀਰੀ ਵਗੈਰਾ ਮਿਲਦੀ ਹੈ ਹਨਾ।
ਬੰਦ ਕਰਕੇ ਹੈਗੇ ਆ
ਇੱਥੇ ਆਪਾਂ ਸਪਰੇਅ ਲੈਣੀ ਹੈ, ਸੌਰੀ ਖਾਦ ਲੈਣੀ ਹੈ ਪੌਦਿਆਂ ਵਾਸਤੇ। ਦੇਖੋ ਪਨੀਰੀਆਂ ਪਨੂਰੀਆਂ ਇੱਥੇ ਵਾਧੂ ਮਿਲਦੀਆਂ ਇਸ ਮਾਰਕੀਟ 'ਚ। ਦੇਖੋ ਜੀ ਇਹ ਕਿੰਨਾ ਸੋਹਣਾ ਹੈ, ਸੱਚੀ ਮੁੱਚੀ ਬਹੁਤ ਸੋਹਣਾ ਲੱਗ ਰਿਹਾ। ਜਗ੍ਹਾ ਜਗ੍ਹਾ ਹਾਲੇ ਤਾਂ ਬੰਦ ਹੋ ਗਈਆਂ ਬਹੁਤੀਆਂ ਦੁਕਾਨਾਂ, ਕਿਉਂਕਿ ਅੱਠ ਵੱਜਣ ਵਾਲੇ ਆ। ਠੀਕ ਹੈ, ਤੇ ਲਓ ਜੀ ਹੁਣ ਆਪਾਂ ਇੱਥੋਂ ਲੈ ਲਈਏ ਖਾਦ। ਚਿੱਟੀਆਂ ਚਿੱਟੀਆਂ ਬਿੱਲੀਆਂ,
ਚਿੱਟੇ ਚਿੱਟੇ ਕੁੱਤੇ।
ਆਹ ਕੁੱਤੇ ਵਿਚਾਰੇ ਕੈਦ ਹੋਏ ਬੈਠੇ ਆ।
ਕਿਵੇਂ ਕਿੰਨਾ ਇਹਨਾਂ ਨੂੰ ਗਰਮੀ 'ਚ ਤਾੜ ਕੇ ਰੱਖਿਆ ਇਹਨਾਂ ਨੇ ਕੁੱਤਿਆਂ ਨੂੰ।
ਹਾਂ, ਚਿੜੀਆਂ ਰੰਗ ਬਰੰਗੀਆਂ। ਇਹ ਹੈ ਜੀ ਪ੍ਰਾਚੀਨ ਹਨੂਮਾਨ ਮੰਦਿਰ, ਇਹ ਵੀ ਰਾਜਪੁਰਾ ਹਾਈਵੇ ਦੇ ਉੱਤੇ ਹੀ ਹੈ। ਠੀਕ ਹੈ, ਤੇ ਇਹ ਆ ਗਿਆ ਜੀ ਅਗਰਸੈਨ ਹਸਪੀਟਲ, ਹਾਈ ਹਸਪੀਟਲ। ਤੇ ਇਧਰਲੇ ਪਾਸੇ ਇਹ ਬਿਲਡਿੰਗ ਨਹੀਂ ਮੈਨੂੰ ਪਤਾ ਕੀ ਕਾਹਦੀ ਆ, ਆਹ ਜਿਹੜੀ ਬਣੀ ਹੋਈ ਇੱਧਰ, ਆਹਾ ਇਹ ਕਾਹਦੀ ਬਿਲਡਿੰਗ ਇੰਨੀ ਸੋਹਣੀ?
ਇਹ ਉੱਥੇ ਉਹ
S D K S Bhavan.
ਭੋਗ ਪਾਉਂਦੇ ਆ ਉਰੇ।
ਓਕੇ ਓਕੇ, ਉਹ ਠੀਕ ਹੈ, ਮਤਲਬ ਇੱਕ ਤਰ੍ਹਾਂ ਦਾ ਕਮਿਊਨਿਟੀ ਹਾਲ ਜਾ ਹਨਾ।
ਨਾ ਪੰਡਤ ਜੀ ਆ ਲਓ, ਪੰਡਤ ਜੀ ਮਤਲਬ
ਹਾਂ ਹਾਂ, ਕਮਿਊਨਿਟੀ ਹਾਲ ਇੱਕ ਤਰ੍ਹਾਂ ਦਾ ਇਹ, ਇੱਥੇ ਮਤਲਬ ਫੰਕਸ਼ਨ ਕਰਨ ਵਾਸਤੇ।
ਫੰਕਸ਼ਨ ਕਮਿਊਨਿਟੀ ਨਹੀਂ, ਸਿਰਫ ਭੋਗ ਕਾ ਪਾਉਂਦੇ ਆ ਉਰੇ।
ਓਕੇ, ਇੱਥੇ ਸਿਰਫ ਭੋਗ ਪੈਂਦੇ ਆ। ਓਕੇ, ਹੋਰ ਕੋਈ ਫੰਕਸ਼ਨ ਨਹੀਂ ਹੁੰਦਾ।
ਨਹੀਂ।
ਓਕੇ ਠੀਕ ਹੈ।
ਉਹ ਪਤਾ ਵੀ ਨਹੀਂ ਲੱਗਿਆ।
ਲਓ ਜੀ, ਆ ਗਏ ਆਪਾਂ ਨਵੇਂ ਬੱਸ ਅੱਡੇ।
ਆਮ ਤਾਂ ਪਤਾ।
ਦੇਖੋ ਸਾਡਾ ਕਿੰਨਾ ਸੋਹਣਾ ਬੱਸ ਅੱਡਾ, ਜਗਮਗ ਜਗਮਗ ਪਿਆ ਕਰਦਾ ਹੈ, ਪੂਰਾ ਹਾਈਟੈਕ। ਅੰਦਰੋਂ ਦਿਖਾਉਂਦੀ ਹਾਂ ਤੁਹਾਨੂੰ। ਬਸ ਇਹ ਹੈ ਵੀ ਇੱਥੇ ਰਸ਼ ਬਹੁਤ ਰਹਿਣ ਲੱਗ ਗਿਆ ਹੁਣ। ਚਲੋ, ਰੌਣਕ ਹੋ ਗਈ। ਚਲੋ ਦੇਖੋ, ਇਹ ਹੈ ਸਾਡਾ ਨਵਾਂ ਬੱਸ ਅੱਡਾ। ਆਟੋ ਹੀ ਆਟੋ, ਪੂਰਾ ਐਨ ਏਅਰਪੋਰਟ ਵਰਗੀ ਲੁੱਕ ਹੈ ਅੰਦਰੋਂ, ਬਹੁਤ ਪਿਆਰਾ। ਬੇਟੇ ਨੂੰ ਚੜਾਉਣ ਆਏ ਸੀ, ਇੱਕ ਅੱਧੀ ਵਾਰੀ ਦੇਖਿਆ ਅੰਦਰੋਂ। ਦਿਨ ਚੜ੍ਹਿਆ ਪਿਆ ਪੂਰਾ, ਐਂ ਲੱਗਦਾ ਜਿਵੇਂ ਚਾਨਣਾ ਹੀ ਚਾਨਣਾ, ਜਿਵੇਂ ਦਿਨ ਹੋਵੇ। ਰਾਤ ਨੂੰ ਵੀ ਆ ਗਈਆਂ ਲਾਈਟਾਂ, ਤੇ ਲਾਈਟਾਂ ਤੋਂ ਅੰਦਰ ਜਾ ਕੇ ਆਪਣਾ ਘਰ, ਪਰ ਆਪਾਂ ਉੱਪਰੋਂ ਦੀ ਜਾਣਾ, ਰਾਈਟ ਵੇ। ਜੀ, ਆਪਾਂ ਆ ਗਏ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ। ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸੀਗੇ।
ਮੂਰਖ ਗਾਵਾਰ। ਮਨ ਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਾਚਾ ਧਨ ਸੰਚਹਿ। ਸਭ ਕਿਛ ਸਾਚਾ ਸੱਚ ਹੈ ਸੋਏ। ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸੱਚ ਆਪ ਦ੍ਰਿੜਾਏ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸੱਚ ਸਾਚਾ ਸੱਚ ਆਪ ਦ੍ਰਿੜਾਏ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਭਾਈ ਮਨੀ ਸਿੰਘ ਜੀ, ਧੰਨ ਧੰਨ ਭਾਈ ਮਨੀ ਸਿੰਘ ਜੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ।